ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill. ਬੇਨਤੀ ਹੈ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਅਮਰੀਕਾ 'ਚ ਜੀ ਕੱਚੇ ਹੈਗੇ, ਜਿਵੇਂ ਕਿ ਆਪਾਂ ਪਹਿਲਾਂ ਵੀ ਨਾਲ ਦੀ ਨਾਲ ਸਮੇਂ ਨਾਲ ਮੁਤਾਬਕ ਅਪਡੇਟ ਕਰਦੇ ਰਹਿੰਦੇ ਕਿ ਜਿੱਦਾਂ ਦੇ ਵੀ ਅਮਰੀਕਾ 'ਚ ਹਾਲਾਤ ਚੱਲ ਰਹੇ ਨੇ ਕੰਮਕਾਰ ਦੇ ਜਾਂ ਕੋਈ ਵੀ ਇਮੀਗ੍ਰੇਸ਼ਨ ਦੇ, ਉੱਦਾਂ ਹੀ ਅੱਜ ਅਪਡੇਟ ਲੈ ਕੇ ਹੋਰ ਹਾਜ਼ਰ ਹੋਏ ਹਾਂ, ਹਨਾ। ਅਤੇ ਜਿਵੇਂ ਪਹਿਲਾਂ ਆਪਾਂ ਇਹਨਾਂ ਨੇ ਸਟਾਰਟ ਕੀਤਾ ਸੀਗਾ ਕੰਮ ਇਮੀਗ੍ਰੇਸ਼ਨ ਦਾ ਡਿਪੋਰਟ ਕਰਨ ਵਾਲਾ, ਉਦੋਂ ਕਹਿੰਦੇ ਸੀ ਵੀ ਜਿਹੜੇ ਬੰਦੇ ਨੇ ਕ੍ਰਾਈਮ ਕੀਤਾ ਹੋਇਆ ਸਿਰਫ ਆਪਾਂ ਉਹਨਾਂ ਨੂੰ ਡਿਪੋਰਟ ਕਰਨਾ ਗਾ, ਅਤੇ ਜਾਂ ਆਪਣੇ ਉਹ ਕਿਸੇ ਕੰਟਰੀ ਤੋਂ ਕਰਕੇ ਆਏ ਹੋਏ ਨੇ ਕ੍ਰਾਈਮ ਜਾਂ ਇੱਥੇ ਅਮਰੀਕਾ ਜਾ ਕੇ ਉਹਨਾਂ ਨੇ ਕ੍ਰਾਈਮ ਕੀਤਾ, ਵੀ ਆਪਾਂ ਸਿਰਫ ਉਹਨਾਂ ਨੂੰ ਡਿਪੋਰਟ ਕਰਾਂਗੇ। ਪਰ ਅੱਜ ਦੇ ਟਾਈਮ ਸਮਾਂ ਇੰਨਾ ਖਰਾਬ ਹੋਇਆ ਪਿਆ, ਪਹਿਲਾਂ ਤਾਂ ਇਹਨਾਂ ਨੇ ਜਿਨ੍ਹਾਂ ਦੇ ਵਰਕ ਪਰਮਿਟ ਸੀਗੇ ਉਹਨਾਂ ਦੇ ਵਰਕ ਪਰਮਿਟ ਵਾਲਿਆਂ ਨੂੰ ਫੜਿਆ, ਜਿਹਨੂੰ ਉਹ ਤਰੀਕਾਂ ਵਗੈਰਾ 'ਤੇ ਗਏ, ਫਿਰ ਜਿਨ੍ਹਾਂ ਦੇ ਨਹੀਂ ਹੈਗੇ ਜੀ ਉਹਨਾਂ ਨੂੰ ਤਾਂ ਫੜਨਾ ਹੀ ਸੀਗਾ ਲਾ ਲਓ। ਉਦੋਂ ਬਾਅਦ ਸਰੇਆਮ ਹੋਰ ਜ਼ਿਆਦਾ ਸਖਤਾਈ ਕੀਤੀ। ਉਦੋਂ ਬਾਅਦ ਖੇਤਾਂ ਵਾਲਿਆਂ ਨੂੰ ਕਹਿੰਦੇ ਸੀ ਵੀ ਖੇਤਾਂ ਵਾਲਿਆਂ ਨੂੰ ਨਹੀਂ ਉਹ ਕਰਦੇ, ਜਿਹੜੇ ਬੰਦੇ ਖੇਤਾਂ 'ਚ ਕੰਮ ਕਰਦੇ ਸੀ ਖੇਤਾਂ ਵਾਲਿਆਂ ਨੂੰ ਫੜਨਾ ਸ਼ੁਰੂ ਕੀਤਾ। ਇੱਦਾਂ ਹੀ ਜਿਹੜੇ ਬੰਦੇ ਟਰੱਕਾਂ ਦੀ ਜੋਬ ਕਰਦੇ ਸੀ, ਟਰੱਕਾਂ ਵਾਲਿਆਂ ਦੇ ਵੇਅਰ ਹਾਊਸਾਂ 'ਚ ਜਾ ਕੇ ਉੱਥੇ ਬੰਦਿਆਂ ਨੂੰ ਫੜਨਾ ਸ਼ੁਰੂ ਕੀਤਾ। ਜਿਵੇਂ ਹੁਣ ਪਿੱਛੇ ਜਿਹੇ ਆਪਾਂ ਵੀਡੀਓ ਵੀ ਪਾਈ ਸੀਗੀ, ਧਰਨੇ ਅਮਰੀਕਾ 'ਚ ਲੱਗੇ ਸੀਗੇ ਸਰੇਆਮ, ਅਤੇ ਸਰਕਾਰ ਨੇ ਜਦੋਂ ਇੱਥੇ ਇੱਦਾਂ ਕੰਮ ਚੱਲਦਾ ਸੀਗਾ, ਸਮਝ ਦੀ ਆਰਮੀ ਭੇਜਤੀ ਹੋਰ, ਵੀ ਜਿਹੜਾ ਬੰਦਾ ਕੋਈ ਇਹਨਾਂ ਦੇ ਕੰਮ 'ਚ ਡਿੱਕਾ ਲਾਉਂਦਾ ਭਾਈ ਉਹਨੂੰ ਸਾਈਡ 'ਤੇ ਕਰੋ ਤੁਸੀਂ। ਆਰਮੀ ਵਾਲਿਆਂ ਨੂੰ ਕਿਹਾ ਵੀ ਇਹਨਾਂ ਦੀ ਜਾ ਕੇ ਮਦਦ ਕਰੋ, ਜਿੱਥੇ ਇਹ ਫੜਨ ਜਾਂਦੇ ਆ ਇਹਨਾਂ ਦੇ ਨਾਲ ਜਾਓ ਤੁਸੀਂ, ਤਾਂ ਕਿ ਕੋਈ ਬੰਦਾ ਭੰਨ ਤੋੜ ਨਾ ਕਰ ਸਕੇ। ਜੇ ਕੋਈ ਸ਼ਰਾਰਤ ਕਰਦਾ ਇੱਦਾਂ ਦੀ ਤਾਂ ਉਹਨੂੰ ਭਾਈ ਨਾਲ ਫੜੋ ਤੁਸੀਂ। ਆਰਮੀ ਵੀ ਜਾਂਦੀ ਆ, ਪੁਲਿਸ ਵੀ ਜਾਂਦੀ ਆ ਹੁਣ ਤਾਂ ਉਹਨਾਂ ਦੇ ਨਾਲ। ਹੁਣ ਤਾਂ ਇੱਥੇ ਇੱਦਾਂ ਕੰਮ ਹੋਇਆ ਪਿਆ ਗਾ, ਲਾ ਲਓ ਜਿਹੜੇ ਬੰਦੇ ਅਮਰੀਕਾ 'ਚ ਇੱਥੇ ਸਾਰਿਆਂ ਤੋਂ ਵੱਧ ਰਿਸਪੈਕਟ ਤੁਹਾਨੂੰ ਦੱਸਦੀ, ਸਾਰਿਆਂ ਤੋਂ ਵੱਧ ਜਿਹੜੇ ਬੰਦੇ ਨੇ ਆਰਮੀ 'ਚ ਨੇ ਜਾਂ ਆਰਮੀ ਦੀ ਸਰਵਿਸ ਕੀਤੀ ਹੋਈ ਆ, ਸਾਰਿਆਂ ਤੋਂ ਵੱਧ ਰਿਸਪੈਕਟ ਉਹਨਾਂ ਦੀ ਆ ਅਮਰੀਕਾ 'ਚ, ਅਤੇ ਸਾਰਿਆਂ ਤੋਂ ਵੱਧ ਬੈਨੀਫਿਟ ਅਮਰੀਕਾ 'ਚ ਸਾਰਿਆਂ ਤੋਂ ਵੱਧ ਉਹਨਾਂ ਨੂੰ ਮਿਲਦੇ ਹੈਗੇ। ਉਹ ਚਾਹੇ ਘਰ ਲੈਣਾ, ਚਾਹੇ ਹੋਰ ਮੈਡੀਕਲ ਦੀ ਆ, ਕੋਈ ਸੁੱਖ ਸਹੂਲਤ ਲੈਣੀ ਆ, ਕੋਈ ਗੱਡੀ ਲੈਣੀ ਆ, ਕੋਈ ਵੀ ਚੀਜ਼ ਲੈਣੀ ਕਰਨੀ ਆ ਉਹਨਾਂ ਨੇ, ਉਹਨਾਂ ਨੂੰ ਇਹ ਇੱਥੇ ਆਪਸ਼ਨ ਆਉਂਦੀ ਹੁੰਦੀ ਆ ਵੀ ਤੁਸੀਂ ਕੋਈ ਆਰਮੀ 'ਚ ਕੋਈ ਇੱਦਾਂ ਸਰਵਿਸ ਵਗੈਰਾ ਕੀਤੀ ਹੈਗੀ ਇੱਥੇ, ਅਤੇ ਉਹ 'ਤੇ ਜੇ ਆਪਾਂ ਦਿੱਤਾ ਹੋਵੇ ਤਾਂ ਉਹਦੇ ਹਿਸਾਬ 'ਤੇ ਆਪਾਂ ਨੂੰ ਜਿਹੜੇ ਬੰਦੇ ਨੇ ਆਰਮੀ 'ਚ ਕੀਤੀ ਹੁੰਦੀ ਆ ਉਹਨੂੰ ਉਹਦੇ ਬੈਨੀਫਿਟ ਮਿਲਦੇ ਆ ਵੀ ਇਹਨਾਂ ਨੇ ਦੇਸ਼ ਵਾਸਤੇ ਵੀ ਸਰਵਿਸ ਕੀਤੀ ਹੈਗੀ। ਪਹਿਲਾਂ ਆਪਾਂ ਦੇਖਿਆ ਸੀਗਾ ਧਰਨੇ ਵਗੈਰਾ ਇੰਡੀਆ ਜਿਵੇਂ ਆਪਣੇ ਲਾਉਂਦੇ ਹੈਗੇ, ਹੈ ਨਾ, ਆਰਮੀ ਵਾਲਾ ਵੀ ਇੱਦਾਂ ਹੋ ਜਾਂਦਾ ਧੱਕਾ ਧੁੱਕਾ। ਅਤੇ ਹੁਣ ਤਾਂ ਕੇਸ ਇੱਦਾਂ ਦੇ ਵੀ ਆਉਣ ਲੱਗ ਗਏ ਜਿਹੜੇ ਅਮਰੀਕਾ 'ਚ ਭੈਣ ਭਰਾ ਜਿਨ੍ਹਾਂ ਦੇ ਲਾ ਲਓ ਆਰਮੀ 'ਚ ਹੈਗੇ ਹੈਗੇ, ਜਿੱਦਾਂ ਰੀਸੈਂਟ ਕੇਸ ਆਇਆ ਗਾ, ਉਹ ਬੰਦਾ ਇੱਥੇ ਮੈਂ ਕਹਿੰਦਾ 48 ਕੁ ਸਾਲਾਂ ਦਾ ਸੀਗਾ ਅਤੇ ਉਹਨੇ ਆਰਮੀ 'ਚ, ਅਮਰੀਕਾ ਦੀ ਆਰਮੀ 'ਚ ਜੋਬ ਕਰਦਾ ਸੀਗਾ, ਜੋਬ ਕੀਤੀ ਪਹਿਲੀਆਂ 'ਚ, ਅਤੇ ਉਹਦੇ ਗੋਲੀ ਵੀ ਲੱਗੀ ਅਮਰੀਕਾ 'ਚ ਜਦੋਂ ਆਰਮੀ 'ਚ ਜੋਬ ਕਰਦਾ ਸੀਗਾ। ਅਤੇ ਹੁਣ ਉਹਦੇ ਨਿਆਣੇ ਗਾਹਾਂ ਉਹ ਵੀ ਅਮਰੀਕਾ ਦੀ ਆਰਮੀ 'ਚ ਨੇਗੇ, ਅਤੇ ਕਿਸੇ ਕਾਰਨਾਂ ਕਰਕੇ ਉਹ ਬੰਦਾ ਪੱਕਾ ਨਹੀਂ ਹੋਇਆ ਇੱਥੇ, ਅਤੇ ਹੁਣ ਉਹਨੂੰ ਚਿੱਠੀ ਆ ਗਈ ਵੀ ਭਾਈ ਜਾਂ ਤਾਂ ਤੂੰ ਆਪਦੇ ਆਪ ਨੂੰ ਡਿਪੋਰਟ ਕਰ ਲਾ, ਵੀ ਆਪਦੇ ਆਪ ਚਲਾ ਜਾ ਇੱਥੋਂ, ਵੀ ਜਾਂ ਫਿਰ ਅਸੀਂ ਆਵਾਂਗੇ, ਜਿਵੇਂ ਕਹਿ ਲਈਏ ਵੀ ਧੱਕੇ ਨਾਲ ਫੜ ਕੇ ਬੰਦੇ ਨੂੰ ਡਿਪੋਰਟ ਕਰਾਂਗੇ ਨਾ, ਨਾਲੇ ਬੰਦਾ ਜਲੀਲ ਹੁੰਦਾ। ਅਤੇ ਉਹ ਰੋਜ਼ ਪਰਿਵਾਰ ਉਹਨਾਂ ਦਾ ਫਿਕਰ 'ਚ ਹੀ ਲੱਗਿਆ ਰਹਿੰਦਾ ਸੀ। ਹਾਰ ਕੇ ਵਿਚਾਰਾ ਉਹ ਆਪ ਹੀ ਸਾਰੇ ਪਰਿਵਾਰ ਨੂੰ ਮਿਲ ਕੇ ਹੁਣ ਇੱਥੋਂ ਚੜ੍ਹ ਗਿਆ, ਕਿਸੇ ਹੋਰ ਕੰਟਰੀ ਦਾ ਸੀ, ਇੱਧਰੋਂ ਕੋਰੀਆ ਦਾ ਪਤਾ ਨਹੀਂ।
ਤੇ ਇੱਦਾਂ ਹੀ ਇੱਕ ਹੋਰ ਕੇਸ ਹੋਇਆ ਗਾ, ਉਹ ਵੀ ਆਰਮੀ ਬੰਦਾ ਆਰਮੀ 'ਚ ਹੈਗਾ ਤੇ ਉਹਦੀ ਵਾਈਫ ਕੋਲੇ, ਘਰ ਵਾਲੀ ਕੋਲੇ ਛੋਟੇ ਛੋਟੇ ਦੋ ਨਿਆਣੇ ਹੈਗੇ, ਇੱਕ 2 ਸਾਲਾਂ ਦਾ ਹੈਗਾ ਤੇ ਇੱਕ ਮੈਂ ਕਹਿੰਦਾ 4-5 ਮਹੀਨਿਆਂ ਦਾ ਹਜੇ। ਉਹ ਵੀ ਇੱਦਾਂ ਕੁੜੀ ਤਰੀਕ 'ਤੇ ਗਈ ਵਿਚਾਰੀ ਤੇ ਉੱਥੋਂ ਹੀ ਬਾਹਰ ਨਿਕਲੀ, ਉੱਥੋਂ ਹੀ ਉਹਨਾਂ ਨੇ ਫੜ ਲਈ। ਉਹਨੇ ਕਿਹਾ ਬਥੇਰਾ ਵੀ ਭਾਈ ਮੇਰੇ ਨਿੱਕੇ ਨਿੱਕੇ ਨਿਆਣੇ ਹੈਗੇ, ਮੇਰਾ 2 ਸਾਲਾਂ ਦਾ ਨਿਆਣਾ ਤੇ ਇੱਕ ਆਪਣਾ 5 ਸਾਲਾਂ ਦਾ ਨਿਆਣਾ। ਆਪਾਂ ਨੂੰ ਪਤਾ ਹੀ ਆ 2 ਸਾਲਾਂ ਦਾ ਨਿਆਣਾ ਤੇ 5 ਸਾਲਾਂ ਦਾ ਨਿਆਣਾ ਮਾਂ ਤੋਂ ਬਿਨਾਂ ਪਾਲਣੇ ਬਹੁਤ ਔਖੇ ਆ, ਹੈ ਨਾ। ਬੰਦਾ ਚਾਹੇ ਜਿੰਨਾ ਮਰਜ਼ੀ ਪਰਫੈਕਟ ਹੋਵੇ ਕੰਮ 'ਚ, ਪਰ ਮਾਂ ਮਾਂ ਵਾਲੀ ਜਗ੍ਹਾ ਨਹੀਂ ਲੈ ਸਕਦਾ ਬੰਦਾ। ਤੇ ਪਰ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਦਾ, ਇੱਥੇ ਕੋਈ ਸੁਣਵਾਈ ਨਹੀਂ। ਨਿੱਕੇ ਨਿੱਕੇ ਨਿਆਣੇ ਆ ਲੋਕਾਂ ਦੇ, ਆਉਂਦੇ ਹੈਗੇ, ਅਗਲੇ ਨੂੰ ਫੜ ਲੈਂਦੇ ਹੈਗੇ ਤੇ ਬਸ ਸਿੱਧਾ ਡਿਪੋਰਟ ਕਰ ਦਿੰਦੇ ਆ, ਕੋਈ ਪੁੱਛ ਨਹੀਂ, ਕੋਈ ਗਿੱਛ ਨਹੀਂ। ਉਹਨਾਂ ਨੂੰ ਸਰਕਾਰ ਨੇ ਅੱਜ ਦੇ ਟਾਈਮ ਪਾਵਰ ਹੀ ਇੰਨੀ ਦਿੱਤੀ ਹੋਈ ਹੈਗੀ ਵੀ ਤੁਸੀਂ ਜਾਓ ਜਿਹਨੂੰ ਮਰਜ਼ੀ, ਜਿਹੜਾ ਤੁਹਾਨੂੰ ਲੱਗਦਾ ਵੀ ਬੰਦਾ ਸਹੀ ਨਹੀਂ ਹੈਗਾ ਜਾਂ ਜਿਹੜੇ ਬੰਦੇ ਵੀ ਇੱਥੇ ਕੱਚੇ ਨੇ, ਉਹਨਾਂ ਨੂੰ ਫੜੋ ਤੇ ਡਿਪੋਰਟ ਕਰੋ। ਤਾਂ ਕਰਕੇ ਭਰਾਵੋ ਬਿੰਦੇ ਬਿੰਦੇ ਕਹਿੰਦੇ ਆ, ਬਾਹਲੇ ਬੰਦੇ ਇੱਥੇ ਕੀ ਕਰਦੇ ਆ ਕਿ ਕਿਸੇ ਦੀ ਗੱਡੀ ਚੱਕ ਕੇ ਕਹਿ ਦਿੰਦੇ ਅਸੀਂ ਇੱਥੇ ਸਟੋਰ 'ਤੇ ਭੱਜ ਕੇ ਜਾ ਆਈਏ, ਆਪਣਾ ਵੀ ਗਰੋਸਰੀ ਲੈ ਆਈਏ। ਭਰਾਵੋ ਤੁਸੀਂ ਨਾ ਕਰੋ ਇੱਦਾਂ, ਹੈ ਨਾ। ਤੇ ਜਾਂ ਬਾਹਲੇ ਬੰਦੇ ਕੀ ਕਰਦੇ ਪਏ ਹੈਗੇ, ਜਿਨ੍ਹਾਂ ਕੋਲ ਲਾਇਸੈਂਸ ਹੈਗਾ ਗਾ ਤੇ ਉਹ ਕਿਸੇ ਦੇ ਨਾਂ 'ਤੇ ਊਬਰਾਂ ਆਬਰਾਂ ਜਿਹੀਆਂ ਚਲਾਈ ਜਾਂਦੇ ਨੇ, ਜਿੱਦਾਂ ਵੀ ਆਪਣਾ ਹਜੇ ਲਾਇਸੈਂਸ ਆਪਣਾ ਟਰੱਕ ਦਾ ਨਹੀਂ ਬਣਿਆ ਹਜੇ ਜਾਂ ਆਪਾਂ ਕੰਮ ਛੱਡਿਆ ਹੋਇਆ ਹੈਗਾ, ਕਿਸੇ ਦੇ ਨਾਂ 'ਤੇ ਊਬਰਾਂ ਜਿਹੀਆਂ, ਊਬਰ ਜਾਂ ਡੋਰ ਡੈਸ਼ ਚਲਾਈ ਜਾਂਦੇ ਹੈਗੇ। ਉਹ ਪਤਾ ਨਹੀਂ ਤਾਂ ਵਿੱਚੋਂ ਮਾੜਾ ਮੋਟਾ ਉਹਨਾਂ ਦਾ ਕਮਿਸ਼ਨ ਹੁੰਦਾ ਆਪਸ ਵਿੱਚ ਭਰਾਵੋ, ਇਹ ਤਾਂ ਪਤਾ ਨਹੀਂ ਹੁਣ ਅਗਲਾ ਨਹੀਂ ਦੱਸਦਾ ਹੁੰਦਾ। ਇੱਦਾਂ ਵੀ ਬਾਹਲੇ ਚਲਾਉਂਦੇ ਹੈਗੇ। ਜੇ ਉਹਨਾਂ ਨੂੰ ਕਹਿੰਦੇ ਆ ਵੀ ਭਰਾਵੋ ਨਾ ਇੱਦਾਂ ਕਰੋ, ਕਹਿ ਦਿੰਦੇ ਦੂਜੇ ਵੀ ਚਲਾਈ ਜਾਂਦੇ, ਐਂ ਕੀ ਹੁੰਦਾ। ਯਾਨੀ ਕਿ ਜੇ ਸਾਡੇ ਵਰਗਾ ਕੋਈ 2-4 ਸਾਲ ਜਿਹੜਾ ਬੰਦਾ ਪਹਿਲਾਂ ਪੁਰਾਣਾ ਆਇਆ ਉਹ ਦੱਸ ਦਿੰਦਾ, ਉਹਨੂੰ ਕਹਿ ਦਿੰਦੇ ਨੇ ਵੀ ਇਹ ਤਾਂ ਕਾਮਲੇ ਨੇ, ਇਹ ਤਾਂ ਐਵੇਂ ਗੱਲਾਂ ਮਾਰੀ ਜਾਂਦੇ ਨੇ, ਹੈ ਨਾ। ਮੰਨਦਾ ਕੋਈ ਹੈ ਨਹੀਂ ਭੈਣ ਭਾਈ। ਫੇਰ ਅਗਲਾ ਕਹਿ ਦਿੰਦਾ ਯਾਰ ਇੱਥੇ ਕਿਸੇ ਨੇ ਸਲਾਹ ਨਹੀਂ ਦਿੱਤੀ ਸਾਨੂੰ, ਸਾਨੂੰ ਪੁਰਾਣਿਆਂ ਨੇ ਦੱਸਿਆ ਨਹੀਂ ਕੁਛ। ਹੁਣ ਦੱਸਦੇ ਆ ਵੀ ਭਾਈ ਇੱਦਾਂ ਨਾ ਕਰੋ, ਵੀ ਆਹ ਸਟੈਪ ਮਾੜੇ ਆ, ਤੁਸੀਂ ਗੱਡੀਆਂ ਨਾਂ ਤੇ ਤੁਹਾਡੇ 'ਤੇ ਬਣੀ ਹੋਈ ਆ ਆਈਡੀ, ਚਲਾਈ ਦੂਜੇ ਬੰਦੇ ਜਾਂਦੇ ਹੈਗੇ ਡੋਰ ਡੈਸ਼। ਪਹਿਲਾਂ ਤਾਂ ਇਹ ਸਿੱਧਾ ਹੀ ਕ੍ਰਾਈਮ ਹੈਗਾ। ਜੇ ਮੇਰੇ ਨਾਂ 'ਤੇ ਆਈਡੀ ਬਣੀ ਹੋਈ ਹੈਗੀ ਕੋਈ ਕੰਮ ਕਰਨ ਦੀ, ਉਹ ਚਲਾਈ ਦੂਜਾ ਬੰਦਾ ਜਾਂਦਾ, ਉਹ ਸਿੱਧਾ ਹੀ ਕ੍ਰਾਈਮ ਹੈਗਾ। ਜੇ ਕੱਲ੍ਹ ਨੂੰ ਰੱਬ ਨਾ ਕਰੇ ਊਚ ਨੀਚ ਹੋ ਗਈ, ਉਹ ਤਾਂ ਬੰਦਾ ਗੱਡੀ 'ਚ ਉਤਰ ਕੇ ਭਾਜੂ ਜਿਹੜਾ ਚਲਾਉਂਦਾ ਪਿਆ ਹੈਗਾ। ਤੇ ਗੱਡੀ ਵੀ ਮੇਰੀ ਹੈਗੀ, ਲਾ ਲਓ ਮੇਰੇ ਨਾਂ 'ਤੇ ਆਈਡੀ ਚੱਲਦੀ ਪਈ ਹੈਗੀ ਤੇ ਫੜਿਆ ਤਾਂ ਮੈਂ ਹੀ ਜਾਊਂਗਾ, ਕਿਉਂ ਮੇਰੇ ਨਾਂ 'ਤੇ ਆਈਡੀ ਹੋਣੀ ਹੈਗੀ। ਬਥੇਰਾ ਲੋਕਾਂ ਨੂੰ ਸਮਝਾਉਂਦੇ ਆ ਪਰ ਮੰਨਦੇ ਨਹੀਂ। ਐਂਡ 'ਤੇ ਇਹੀ ਕਹਿਣਾ ਭਰਾਵੋ, ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਤੁਹਾਡਾ ਵੀ ਭੈਣ ਭਾਈ ਕੋਈ ਅਮਰੀਕਾ ਜਾਂ ਉਹਨਾਂ ਨੂੰ ਕਹੇ ਭਰਾਵੋ ਕੰਮਕਾਰ ਤੋਂ ਨਾ ਬਾਹਲਾ ਲਾਲਚ ਕਰੋ ਆਪਦਾ, ਹੈ ਨਾ, ਧਿਆਨ ਰੱਖੋ ਆਪਣਾ। ਬਾਕੀ ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।